ਮੈਂ ਦਵਿੰਦਰ ਸਿੰਘ ਪੰਜਾਬ ਮੋਟਰਜ਼ ਐਨ ਜੀ ਓ ਫਰੀਦਕੋਟ ਦੀ ਨਗਰੀ ਬਾਬਾ ਫਰੀਦ ਸਾਹਿਬ ਜੀ ਦੀ ਮੁਕੱਦਸ ਧਰਤੀ 'ਤੇ ਸਾਨੂੰ ਰਹਿਣ ਦਾ ਸੁਭਾਗ ਪ੍ਰਾਪਤ ਹੋਇਆ। ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਨੂੰ ਮਾਤਾ ਮਰੀਅਮ ਜੀ ਦੀ ਕੁੱਖ ਤੋਂ ਹੋਇਆ। ਕਈ ਕੁੱਖਾਂ ਐਸੀਆਂ ਸੁਭਾਗੀਆਂ ਹੁੰਦੀਆਂ ਨੇ, ਆਪਣੀ ਸੰਤਾਨ ਨੂੰ ਐਸੇ ਮਾਰਗ 'ਤੇ ਲਾਉਂਦੀਆਂ ਨੇ ਵੀ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਐਸੇ ਮਾਰਗ 'ਤੇ ਉਹ ਮਹਾਨ ਮਾਂ ਨੇ ਆਪਣੇ ਸੁਪੁੱਤਰ ਫਰੀਦ ਨੂੰ ਲਾਇਆ, ਜਿਹੜਾ ਕਿ ਰੱਬੀ ਬਾਣੀ ਦੇ ਨਾਲ ਜੁੜ ਗਿਆ। ਜਦੋਂ ਬਾਬਾ ਜੀ ਦੀ ਆਤਮਾ ਦਾ ਸੁਮੇਲ ਪਰਮਾਤਮਾ ਦੇ ਨਾਲ ਹੋਇਆ, ਉਸ ਸਮੇਂ ਜਿਹੜਾ ਸੱਚ ਦਾ ਗਿਆਨ ਉਹਨਾਂ ਦੇ ਅੰਦਰ ਉਤਪੰਨ ਹੋਇਆ, ਉਹ ਸੱਚ ਦੇ ਗਿਆਨ ਨੂੰ ਬਾਬਾ ਫਰੀਦ ਸਾਹਿਬ ਨੇ ਲਿਖਿਆ। ਇੱਕ ਵਾਰੀ ਭਗਤੀ ਕਰਦੇ ਸਨ ਬਾਬਾ ਫਰੀਦ ਬੈਠ ਕੇ ਘਰ ਵਿੱਚ, ਬੱਚੇ ਆਂਢ ਗੁਆਂਢ ਰੌਲਾ ਪੈ ਰਿਹਾ ਸੀਗਾ, ਇਕਾਂਤ ਨਹੀਂ ਸੀ। ਬਾਬਾ ਫਰੀਦ ਸਾਹਿਬ ਨੂੰ ਕਹਿਣ ਲੱਗੇ ਵੀ ਜੇ ਤੂੰ ਭਗਤੀ ਕਰਨੀ ਜੰਗਲਾਂ ਚਲਾ ਜਾ। ਬਾਬਾ ਫਰੀਦ ਸਾਹਿਬ ਜੰਗਲ 'ਚ ਗਏ। ਜੰਗਲਾਂ 'ਚ ਕੀ ਵੇਖਿਆ? ਬਾਬਾ ਫਰੀਦ ਸਾਹਿਬ ਨੇ ਲਿਖਿਆ ਆਪਦੀ ਬਾਣੀ ਦੇ ਵਿੱਚ, ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ, ਵੱਸੀ ਰੱਬ ਹਿਆਲੀਐ ਜੰਗਲ ਕਿਆ ਢੂੰਡੇ। ਕਹਿੰਦਾ ਮੈਂ ਜੰਗਲਾਂ 'ਚ ਕੀ ਦੇਖਿਆ ਜਾ ਕੇ? ਜੰਗਲਾਂ 'ਚ ਵਣ ਸੀ, ਕੰਡੇ ਸੀ ਤੇ ਮੋੜੇ ਸੀ। ਵਣ ਕੰਡੇ ਤੇ ਮੋੜੇ ਸੀ, ਉੱਥੇ ਰੱਬ ਨਹੀਂ ਸੀਗਾ। ਬਾਬਾ ਫਰੀਦ ਸਾਹਿਬ ਨੇ ਇਸ ਗੱਲ ਦਾ ਸਮੁੱਚੀ ਦੁਨੀਆ ਨੂੰ ਸੁਨੇਹਾ ਦਿੱਤਾ ਵੀ ਰੱਬ ਤੁਹਾਡੇ ਅੰਦਰ ਵਸਦਾ ਹੈ। ਹਰ ਇਨਸਾਨ ਦੇ ਹਿਰਦੇ ਵਿੱਚ ਉਸ ਮਾਲਕ ਨੇ ਆਪਦੀ ਰੂਹ ਵਸਾਈ ਹੋਈ ਹੈ। ਤੁਹਾਨੂੰ ਭਗਤੀ ਕਰਨ ਲਈ, ਸਿਮਰਨ ਕਰਨ ਲਈ ਕਿਤੇ ਵੀ ਜਾਣ ਦੀ ਲੋੜ ਨਹੀਂ। ਰਮਿਆ ਹੋਇਆ, ਸਮਿਆ ਹੋਇਆ, ਕਣ ਕਣ ਵਿੱਚ ਉਹ ਸਮੋਇਆ ਹੋਇਆ, ਜਿੱਥੇ ਬੈਠ ਕੇ ਮਰਜ਼ੀ ਉਹਦੀ ਇਬਾਦਤ ਕਰ ਲਓ, ਤੁਹਾਨੂੰ ਉਹ ਪ੍ਰਾਪਤ ਹੋ ਜਾਣਗੇ। ਸੋ ਸਾਡੇ ਚੰਗੇ ਭਾਗ ਇਹ ਨੇ, ਬਾਬਾ ਫਰੀਦ ਸਾਹਿਬ ਜਦੋਂ ਮੁਲਤਾਨ ਤੋਂ ਹੁੰਦੇ ਹੋਏ ਗੁਜ਼ਰੇ, ਇਸ ਇਲਾਕੇ ਵਿੱਚ ਜੰਗਲ ਸੀ, ਇੱਥੇ ਮਾਈ ਗੋਦਰੀ ਸ਼ਹਿਰ ਵਿਖੇ ਇਲਾਕੇ ਦੇ ਵਿੱਚ, ਤੇ ਇੱਥੇ ਬੈਠੇ ਉਹ ਆਪਦੇ ਸਾਥੀਆਂ ਦੇ ਸਮੇਤ ਬੈਠੇ। ਬੈਠ ਕੇ ਕੁਝ ਸਮਾਂ ਉਹਨਾਂ ਨੇ ਸਿਮਰਨ ਭਗਤੀ ਕੀਤੀ ਤੇ ਕੁਝ ਖਾਣ ਪੀਣ ਲਈ ਸ਼ਹਿਰ ਵਿੱਚ ਚਲੇ ਗਏ। ਜਦੋਂ ਸ਼ਹਿਰ ਵਿੱਚ ਚਲੇ ਗਏ ਤਾਂ ਉਸ ਸਮੇਂ ਇੱਥੇ ਇੱਕ ਰਾਜਾ ਰਾਜ ਕਰ ਕਰਦਾ ਸੀ, ਚੌਧਰੀ ਮੋਕਲ ਹਰ ਰਾਜ ਕਰਦਾ ਹੁੰਦਾ ਸੀ, ਉਹਦਾ ਕਿਲ੍ਹਾ ਬਣਦਾ ਸੀਗਾ। ਬਗਾਰ ਵਿੱਚ ਪਕੜ ਕੇ ਸਿਪਾਹੀਆਂ ਨੂੰ ਬਾਬਾ ਫਰੀਦ ਸਾਹਿਬ ਨੂੰ ਟੋਕਰੀ ਚੁਕਾਤੀ। ਟੋਕਰੀ ਚੁਕਾਉਂਦੇ ਸਮੇਂ ਐਸਾ ਮਹਾਨ ਕੌਤਕ ਹੋਇਆ, ਰੱਬੀ ਰੂਹ ਦੀ ਟੋਕਰੀ ਡੇਢ ਫੁੱਟ ਉੱਚੀ ਜਿਹੜੀ ਸੀ, ਡੇਢ ਗਿੱਠ ਉੱਚੀ ਜਾ ਰਹੀ ਸੀ। ਇਹ ਕੌਤਕ ਦੇਖਿਆ ਰਾਜੇ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਵੀ ਆਪਾਂ ਤਾਂ ਰੱਬੀ ਫਕੀਰ ਨੂੰ ਫੜ ਕੇ ਮਜ਼ਦੂਰੀ ਕਰਾਈ ਜਾਂਦੇ ਹਾਂ। ਫਿਰ ਭੁੱਲ ਬਖਸ਼ਾਈ ਔਰ ਕਿਹਾ ਵੀ ਸਾਡਾ ਸ਼ਹਿਰ ਵੱਧ ਫਲ ਨਹੀਂ ਰਿਹਾ, ਕਿਰਪਾ ਕਰੋ ਇਸ 'ਤੇ। ਬਾਬਾ ਫਰੀਦ ਸਾਹਿਬ ਨੇ ਕਿਹਾ ਵੀ ਤੁਹਾਡੇ ਇਸ ਨਾਮ ਦੇ ਵਿੱਚੋਂ ਹੰਕਾਰ ਦੀ ਬਦਬੂ ਆਉਂਦੀ ਹੈ, ਇਹਦਾ ਨਾਮ ਬਦਲ ਕੇ ਰੱਖ ਦਿਓ। ਫਿਰ ਬਾਬਾ ਫਰੀਦ ਸਾਹਿਬ ਦੇ ਉੱਪਰ ਫਰੀਦਕੋਟ ਨਾਮ ਰੱਖਿਆ ਗਿਆ। ਐਸਾ ਮਹਾਨ, ਉਹ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਦਾ ਐਸਾ ਆਗਮਨ ਮਨਾਉਂਦੇ ਆ ਫਰੀਦਕੋਟ ਵਾਸੀ ਵੀ ਇਹ ਆਗਮਨ ਇਕੱਲਾ ਫਰੀਦਕੋਟੀਆਂ ਦਾ ਨਹੀਂ ਰਹਿ ਗਿਆ, ਪੂਰੀ ਦੁਨੀਆ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਲੋਕ ਇੱਥੇ ਆਉਂਦੇ ਨੇ, ਨਤਮਸਤਕ ਹੋਣ ਵਾਸਤੇ ਆਉਂਦੇ ਨੇ। ਔਰ ਚਾਲੀ ਦਿਨ ਜਿਹੜਾ ਬੰਦਾ ਲਗਾਤਾਰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਨਤਮਸਤਕ ਹੁੰਦਾ, ਕਿਉਂਕਿ ਇਹਦਾ ਜਿਹੜਾ ਸਰੋਵਰ ਬਣਾਇਆ ਹੋਇਆ ਪੰਜ ਤਖਤ ਸਾਹਿਬਾਨਾਂ ਦੇ ਇਹਦੇ ਵਿੱਚ ਜਲ ਸਮੋਇਆ ਹੋਇਆ, ਗੰਗਾ, ਗੋਦਾਵਰੀ, ਯਮੁਨਾ ਨਦੀ ਦਾ ਇਹਦੇ ਵਿੱਚ ਜਲ ਸਮੋਇਆ ਹੋਇਆ, ਇੱਕ ਜਮ ਸ਼ਮ ਚਸ਼ਮੇ ਦਾ ਜਲ ਸਮੋਇਆ ਹੋਇਆ। ਜਿਹੜਾ ਬੰਦਾ ਇਸ਼ਨਾਨ ਕਰਦਾ, ਜਿਹੜਾ ਬੰਦਾ ਭਗਤੀ ਕਰਦਾ, ਉਹਦੀਆਂ ਸਾਰੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ। ਮੈਨੂੰ ਬੜੀ ਹੈਰਾਨੀ ਹੁੰਦੀ ਆ ਵੀ ਇਹ ਸਾਰਾ ਸ਼ਹਿਰ ਜਿਹੜਾ ਭਰਿਆ ਪਿਆ, ਸ਼ਹਿਰ ਦੇ ਵਿੱਚ ਦੁਕਾਨਦਾਰ ਤਾਂ ਇਸ ਮੇਲੇ ਦਾ ਫਾਇਦਾ ਉਠਾਉਂਦੇ ਨੇ, ਜਿਹੜੇ ਗਰੀਬ ਲੋਕ ਨੇ ਮੈਂ ਦੇਖਦਾ ਵੀ ਸੜਕਾਂ ਉੱਪਰ ਨਿੱਕੀਆਂ ਨਿੱਕੀਆਂ ਦੁਕਾਨਾਂ ਲਾਈ ਬੈਠੇ ਨੇ। ਦੇਖੋ ਬਾਬਾ ਫਰੀਦ ਸਾਹਿਬ ਦੀ ਕਿੱਡੀ ਮਹਾਨ ਬਖਸ਼ਿਸ਼ ਹੈ, ਹਰ ਬੰਦੇ ਨੂੰ ਰੁਜ਼ਗਾਰ ਦਿੰਦੇ ਨੇ, ਹਰ ਬੰਦੇ ਨੂੰ ਰੋਟੀ ਦਿੰਦੇ ਨੇ। ਦੇਖੋ ਇਸ ਤਰ੍ਹਾਂ ਦੇ ਮਹਾਨ ਲੋਕ ਜਿਹੜੇ ਹਨ, ਇਹਨਾਂ ਦਾ ਕਦੇ ਜਨਮ ਨਹੀਂ ਹੋਇਆ ਕਰਦਾ, ਇਹਨਾਂ ਦਾ ਪ੍ਰਕਾਸ਼ ਹੋਇਆ ਕਰਦਾ ਹੈ। ਐਸਾ ਪ੍ਰਕਾਸ਼ ਬਾਬਾ ਫਰੀਦ ਸਾਹਿਬ ਸਾਨੂੰ ਦੇ ਗਏ ਨੇ ਕਿ ਇਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸੌ ਚਾਰ ਸ਼ਲੋਕ ਅਤੇ ਚਾਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ। ਬਾਬਾ ਫਰੀਦ ਸਾਹਿਬ ਜੀ ਜਦੋਂ ਬਾਣੀ ਪੜ੍ਹਦੇ ਹਾਂ ਸਵੇਰੇ ਸਵੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਐਸੀ ਮਿੱਠੀ ਬਾਣੀ ਹੈ, ਐਸਾ ਰਸ ਆਉਂਦਾ ਹੈ, ਫਿਰ ਸਾਡਾ ਦਿਲ ਕਰਦਾ ਵੀ ਅਸੀਂ ਇਹ ਬਾਣੀ ਪੜ੍ਹ ਕੇ ਇਸ ਬਾਣੀ ਨੂੰ ਆਪਦੇ ਮਨ 'ਚ ਵਸਾਈਏ ਔਰ ਮਨ 'ਚ ਵਸਾ ਕੇ ਫਿਰ ਇਹਦੇ ਮੁਤਾਬਕ ਅਸੀਂ ਆਪਦੇ ਜੀਵਨ ਨੂੰ ਚਲਾਈਏ। ਪੁਰਬ ਮਨਾਉਣੇ ਚਾਹੀਦੇ ਨੇ, ਮੇਲੇ ਲਾਉਣੇ ਚਾਹੀਦੇ ਨੇ, ਮੇਲੇ ਲੱਗਦੇ ਆਏ ਨੇ, ਪਰ ਸਭ ਤੋਂ ਵੱਡੀ ਗੱਲ ਇਹ ਹੈ ਇਸ ਮੇਲਿਆਂ ਵਿੱਚੋਂ ਸਾਨੂੰ ਸਿੱਖਣ ਨੂੰ ਕੀ ਮਿਲਦਾ। ਉਹੀ ਮੇਲੇ ਹਰ ਸਾਲ ਲੱਗ ਜਾਂਦੇ ਨੇ, ਉਹੀ ਪੁਰਬ ਹਰ ਸਾਲ ਮਨਾਉਣੇ ਆ। ਸਾਡਾ ਵਿਸ਼ਿਆਂ ਦੇ ਵਿੱਚ ਭਰਿਆ ਹੋਇਆ, ਦਿਸ਼ਾਹੀਨ ਹੋਇਆ ਹੋਇਆ ਸਾਡਾ ਮਨ ਦਿਸ਼ਾ ਵਿੱਚ ਆ ਜਾਂਦਾ ਜਦੋਂ ਅਸੀਂ ਰੱਬੀ ਬਾਣੀ ਨੂੰ ਪੜ੍ਹਦੇ ਹਾਂ, ਇਹਨਾਂ ਦਾ ਸੰਦੇਸ਼ ਅਸੀਂ ਲੈਂਦੇ ਹਾਂ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜੇ ਸੱਚ ਦੇ ਮਾਰਗ 'ਤੇ ਚੱਲੇ ਨੇ ਉਹਨਾਂ ਦੀ ਪਹਿਲਾਂ ਵੀ ਉਸਤਤ ਹੁੰਦੀ ਸੀ, ਉਹਨਾਂ ਦੀ ਹੁਣ ਵੀ ਉਸਤਤ ਹੋਣੀ ਹੈ। ਜਿਹੜੇ ਸਾਡੇ ਜਨਮ ਤੋਂ ਪਹਿਲਾਂ ਇਸ ਦੁਨੀਆ ਨੂੰ ਚਲਾਉਂਦੇ ਸੀ, ਸਾਡੇ ਚਲੇ ਜਾਣ ਤੋਂ ਬਾਅਦ ਵੀ ਚਲਾਈ ਜਾਣਗੇ, ਪਰ ਸਾਡਾ ਕੰਮ ਵਰਤਮਾਨ ਨੂੰ ਹੋਰ ਵੀ ਚੰਗੇਰਾ ਬਣਾਉਣਾ। ਆਓ ਆਪਾਂ ਵੀ ਰੀਸ ਕਰੀਏ ਇਹਨਾਂ ਦੀ, ਆਪਾਂ ਵੀ ਇਹਨਾਂ ਦੇ ਖਿਆਲਾਤਾਂ ਮੁਤਾਬਕ ਚੱਲੀਏ, ਕਦੇ ਕਿਸੇ ਦਾ ਮਾੜਾ ਨਾ ਸੋਚੀਏ, ਕਦੇ ਕਿਸੇ ਦਾ ਮਾੜਾ ਨਾ ਕਰੀਏ, ਕਿਉਂਕਿ ਜੈਸਾ ਬੀਜੈ ਸੋ ਲੋਣੈ, ਕਰਮਾ ਸੰਧਰਾ ਖੇਤ, ਬੀਜੈ ਬਿਖ ਮੰਗੈ ਅੰਮ੍ਰਿਤ। ਦੇਖੋ ਇਹ ਅਨਿਆਂ, ਜਿਹੋ ਜਿਹਾ ਅਸੀਂ ਬੀਜ ਬੀਜਾਂਗੇ ਫਲ ਉਹਨੂੰ ਉਹੀ ਲੱਗਣਾ। ਸਮੁੱਚੀ ਕਾਇਨਾਤ ਨੂੰ ਪਿਆਰ ਕਰੋ, ਸਮੁੱਚੀ ਬਨਸਪਤੀ ਨੂੰ ਪਿਆਰ ਕਰੋ, ਸਮੁੱਚੀ ਦੁਨੀਆ ਨੂੰ ਪਿਆਰ ਕਰੋ, ਕਿਉਂਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡਾ ਸਾਰਿਆਂ ਦਾ ਪਿਤਾ ਇੱਕ ਹੈ, ਲੇਕਿਨ ਅਸੀਂ ਜਾਤਾਂ ਵਿੱਚ ਊਚ ਨੀਚ ਦੇ ਭੇਦਭਾਵ ਵਿੱਚ ਵੰਡੇ ਪਏ ਹਾਂ। ਸਾਡੇ ਗੁਰਦੁਆਰੇ, ਮਸਜਿਦ, ਮੰਦਰ ਵੰਡੇ ਪਏ ਹੈ। ਇਹ ਉੱਚੀ ਜਾਤ ਦਾ ਮੰਦਰ ਹੈ, ਉੱਚੀ ਜਾਤ ਦਾ ਗੁਰਦੁਆਰਾ। ਲੇਕਿਨ ਗੁਰੂ ਸਾਹਿਬ ਕੀ ਕਿਹਾ? ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਪੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ। ਉਹ ਕਹਿੰਦੇ ਭਲੇ ਉਹ ਹੈ ਜੋ ਭਲੇ ਕੰਮ ਕਰਦੇ ਨੇ ਤੇ ਮੰਦੇ ਉਹ ਜੋ ਮੰਦੇ ਕੰਮ ਕਰਦੇ ਨੇ। ਫਿਰ ਸਾਡੇ ਹਿੱਸੇ ਤਾਂ ਨਾ ਇਨਸਾਨ ਦੇ ਹਿੱਸੇ ਚੰਗਿਆਈ ਆਈ ਹੈ। ਗੁਣਾ ਕਾ ਹੋਵੈ ਵਾਸਲਾ ਕਢ ਵਾਸਲ ਈਜੈ, ਜੇ ਗੁਣ ਹੋਵਨ ਸਾਂਝਣਾ ਮਿਲ ਸਾਂਝ ਕਰੀਜੈ। ਕਿਤੇ ਵੀ ਚੰਗੇ ਗੁਣ ਮਿਲਦੇ ਹੋਣ, ਸਾਨੂੰ ਗੁਣ ਲੈਣੇ ਚਾਹੀਦੇ ਨੇ। ਬਾਬਾ ਫਰੀਦ ਸਾਹਿਬ ਦਾ ਮੇਲਾ, ਸਮੁੱਚੀ ਮਾਨਵਤਾ ਨੂੰ, ਪੂਰੀ ਦੁਨੀਆ ਨੂੰ ਬਾਬਾ ਫਰੀਦ ਸਾਹਿਬ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਗੁਣ।